ਜੀ ਇਸੇ ਝਾਂਸੇ ਦੇ ਵਿੱਚ ਹੀ ਆ ਗਏ ਵੀ ਚਲੋ ਰਿਸ਼ਤੇਦਾਰੀ ਹੈ ਜੀ।
ਠੀਕ ਹੈ।
ਹਾਂ, ਵੀ ਰਿਸ਼ਤੇਦਾਰੀ ਵਾਲੀ ਕੁੜੀ ਚਲੋ ਨਹੀਂ ਧੋਖਾ ਦਿੰਦੀ ਹੈਗੀ ਜੀ।
ਕਿੰਨੇ ਲੱਖ ਰੁਪਈਆ ਲਾਏ ਜੀ ਤੁਸੀਂ ਨੇ?
ਅਸੀਂ ਨੇ ਜੀ 22,85,000 ਜੀ।
ਆਨੰਦ ਕਾਰਜ ਹੋਏ ਸੀ ਜੀ?
ਹਾਂਜੀ।
ਦਿਖਾਇਓ ਜੀ ਕਿੱਥੇ।
ਆ ਸੀਗਾ ਜੀ। ਹਾਂਜੀ, ਆਨੰਦ ਕਾਰਜ ਹੋਏ ਸੀ। ਮੈਂ ਇਹ ਕਹਿ ਰਹੇ ਹਾਂ ਜੀ ਵੀ ਇਹ ਧੋਖਿਆਂ ਤੋਂ ਬਚੋ ਜੀ, ਵੀ ਕਿਸੇ ਵੀ ਕੁੜੀ ਦੇ ਉੱਤੇ ਤੁਸੀਂ ਬਿਨਾਂ ਸੋਚੇ ਸਮਝੇ ਪੈਸਾ ਨਾ ਲਾਓ ਜੀ। ਜੋ ਸਾਡੇ ਨਾਲ ਬਣੀ ਉਹ ਕਿਸੇ ਨਾਲ ਹੋਰ ਨਾ ਬਣੇ। ਸਾਡੀ ਹੱਥ ਬੰਨ੍ਹ ਕੇ ਇਹੀ ਬੇਨਤੀ ਹੈ ਜੀ ਵੀ ਬਚੋ, ਆਪਦੇ ਬੱਚਿਆਂ ਨੂੰ ਜੇ ਤੋਰਨਾ ਤਾਂ ਆਪਣੇ ਸਿਰ ਦੇ ਉੱਤੇ ਤੋਰੋ, ਕਿਸੇ ਕੁੜੀ ਤੇ ਪੈਸੇ ਨਾ ਲਾਓ ਜੀ। ਹਾਂ, ਜਿਨ੍ਹਾਂ ਨਾਲ ਵੀ ਧੋਖਾ ਹੋਇਆ ਜੀ, ਸਾਨੂੰ ਆ ਕੇ ਮਿਲੋ, ਸਾਡਾ ਨੰਬਰ ਦਿੱਤਾ ਹੋਇਆ ਜੀ, ਅਸੀਂ ਦੁਬਾਰਾ ਵੀ ਦੇਵਾਂਗੇ, ਸਾਡੇ ਨਾਲ ਸੰਪਰਕ ਕਰੋ ਜੀ, ਸਾਡੀ ਮਦਦ ਕਰੋ। ਤੇ ਹਾਂਜੀ, ਇਹ ਚੈਟ ਆ ਗਈ ਜੀ। ਚੈਟ ਦੇ ਵਿੱਚ ਮਤਲਬ ਕਿ ਉੱਥੇ ਦੀ ਪੰਚਾਇਤ, ਸਾਬਕਾ ਪੰਚਾਇਤ ਕਹਿ ਰਹੀ ਆ ਵੀ ਕੁੜੀ ਆਊਗੀ ਬਾਹਰ, ਵੀ ਮਤਲਬ ਕਿ ਆਊਗੀ, ਕੋਰਟ ਮੈਰਿਜ ਕਰਵਾਉਣ ਆਊਗੀ। ਦੇਖੋ ਜੀ ਤੁਸੀਂ, ਚੈਟ ਦੇ ਵਿੱਚ ਕਹਿ ਰਹੀ ਆ ਵੀ ਮੈਂ ਨਹੀਂ ਆਉਣਾ, ਸਾਨੂੰ ਧੋਖੇ 'ਚ ਰੱਖਿਆ ਜੀ ਪੰਚਾਇਤ ਨੇ ਵੀ ਕੁੜੀ ਆਊਗੀ ਜਦੋਂ ਵੀ ਕੁਲਵਿੰਦਰ ਮਤਲਬ ਕਿ ਅਕਤੂਬਰ ਦੇ ਵਿੱਚ 21 ਪਲੱਸ ਹੋ ਗਿਆ ਨਾ, ਵੀ ਉਦੋਂ ਉਹ ਆਨੰਦ ਕੋਰਟ ਮੈਰਿਜ ਕਰਾਉਣ ਆਊਗੀ। ਇਹ ਜੀ ਸਿਮਰਨਜੀਤ ਕੌਰ ਵਾਅਦਾ ਕਰਕੇ ਗਈ ਸੀ ਵੀ ਮੰਮੀ, ਮੈਂ ਸਾਲ ਦੀ ਸਟੱਡੀ ਤੋਂ ਬਾਅਦ ਕੋਰਟ ਮੈਰਿਜ ਕਰਾਉਣ ਆਊਂਗੀ। ਜਿਹੜੀ ਗੱਲ ਤੋਂ ਜੀ ਉਹ ਮੁੱਕਰ ਗਈ ਵੀ ਮੈਂ ਨਹੀਂ ਆਉਂਦੀ ਹੈਗੀ। ਤੇ ਜਿਹੜੇ ਬੰਦੇ ਦੇ ਉਹ ਮਗਰ ਲੱਗੀ ਹੋਈ ਆ ਜੀ, ਉਹ ਮੈਰਿਡ ਆ ਜੀ, ਉਹਦੇ ਦੋ ਬੇਟੀਆਂ ਨੇ ਜੀ, ਮਤਲਬ ਕਿ।
ਪੰਜਾਬੀ ਆ ਉਹ?
ਹਾਂਜੀ, ਪੰਜਾਬੀ ਆ ਜੀ, ਜਗਮੋਹਨ ਦਿਓਲ ਜੀ, ਜਗਮੋਹਨ ਸਿੰਘ ਦਿਓਲ ਜੀ, ਸਿਟੀ ਜਾਣਾ, ਉਹਨਾਂ ਦੀ ਟਾਇਰਾਂ ਦੀ ਆਪਣੀ ਗੈਰੇਜ ਆ ਜੀ ਉੱਥੇ ਕੈਨੇਡਾ ਦੇ ਵਿੱਚ, ਉਹਨਾਂ ਦੇ ਮਗਰ ਲੱਗੀ ਹੋਈ ਹੈ ਜੀ। ਉਹਨਾਂ ਦੀ ਹੀ ਸੁਣਦੀ ਆ। ਉਹ ਵੀ ਜੀ ਸਾਨੂੰ ਮਤਲਬ ਕਿ ਫੋਨ ਕਰਕੇ ਆਪਦੀਆਂ ਰਿਕਾਰਡਿੰਗਾਂ ਭੇਜ ਕੇ ਫਿਰ ਡਿਲੀਟ ਕਰ ਦਿੰਦੇ ਨੇ। ਐਂ ਕਹਿ ਰਹੇ ਨੇ ਵੀ ਜੇ ਤੁਸੀਂ ਨੇ ਆਪਦਾ ਮੁੰਡਾ ਭੇਜਣਾ ਤਾਂ 45 ਲੱਖ ਰੁਪਈਆ ਦਿਓ।
ਠੀਕ ਹੈ।
ਹਾਂਜੀ, ਹਾਂਜੀ, ਉਹਨਾਂ ਨੂੰ ਮਗਰ ਲਾ ਰੱਖੀ ਹੈ ਜੀ ਉਹਨਾਂ ਨੇ।
ਇਹ ਕੌਣ ਕਹਿੰਦਾ ਹੈਗਾ?
ਇਹ ਜੀ ਮਤਲਬ ਕਿ ਜਿੰਨਾ ਜਗਮੋਹਨ ਸਿੰਘ ਕਹਿੰਦਾ ਜੀ।
ਸੋਨੂੰ?
ਹਾਂਜੀ, ਮਤਲਬ ਕਿ ਉਹਦੀ ਵਾਈਫ ਪਹਿਲਾਂ ਕਹਿੰਦੀ ਹੁੰਦੀ ਸਾਨੂੰ, ਪਰ ਭੇਜ ਕੇ ਰਿਕਾਰਡਿੰਗ ਡਿਲੀਟ ਕਰ ਦਿੱਤੀ ਸੀ ਉਹਨੇ। ਹਾਂਜੀ, ਇਹ ਤਾਂ ਆਉਂਦੀ ਨਹੀਂ, ਇਹ ਤਾਂ ਤੁਹਾਡੇ ਨਾਲ ਗੱਲ ਨਹੀਂ ਕਰਦੀ ਜੀ। ਉਹਨਾਂ ਨੇ ਜੀ ਪੂਰਾ ਫੁੱਲ ਸਾਥ ਦਿੱਤਾ, ਉਹਨੂੰ ਰਹਿਣ ਨੂੰ ਜਗ੍ਹਾ ਦਿੱਤੀ ਹੈ ਫ੍ਰੀ ਦੀ, ਆਪਦੀ ਗੱਡੀ 'ਚ ਉਹਨੂੰ ਘੁੰਮਣ ਫਿਰਨ ਲਈ ਲੈ ਕੇ ਜਾਂਦੇ ਨੇ, ਉਹਨਾਂ ਦੇ ਨਾਲ ਹੀ ਰਹਿੰਦੀ ਹੈ। ਜਦੋਂ ਫੋਨ ਪਹਿਲਾਂ ਕਰਦੇ ਹੁੰਦੇ, ਉਹ ਜਗਮੋਹਨ ਹੀ ਫੋਨ ਚੱਕਦਾ ਹੁੰਦਾ ਸੀਗਾ ਜੀ। ਹਾਂਜੀ, ਉਹਨੇ ਜੀ ਆਪਦਾ ਸਹੀ ਆ ਸੋਚ ਲਿਆ ਵੀ ਮਤਲਬ ਕਿ ਮੈਨੂੰ ਪੀਆਰ ਮਿਲ ਜੂਗੀ, ਮੈਂ ਇਹਨਾਂ ਤੋਂ ਜਖੇਪਲ ਵਾਲਿਆਂ ਤੋਂ ਕੀ ਲੈਣਾ। ਤਾਂ ਹੀ ਜੀ ਸਾਡੇ ਨੰਬਰ ਬਲੌਕ 'ਚ ਪਾਏ, ਕਦੇ ਸਾਡੇ ਨਾਲ ਗੱਲ ਨਹੀਂ ਕੀਤੀ। ਉਹਨੂੰ ਡਿਗਰੀ ਮਿਲੀ ਜੀ, ਮਤਲਬ ਕਿ ਜਦੋਂ ਸਟੱਡੀ ਪੂਰੀ ਹੋਈ ਆ ਉਹਦੀ ਡਿਗਰੀ ਮਿਲੀ, ਉਹਨੇ ਜੀ ਸਾਡੇ ਨੰਬਰਾਂ ਤੇ ਪ੍ਰਾਈਵੇਸੀ ਲਾ ਕੇ ਫੋਟੋ ਪਾਈ ਆਪਦੀ ਵੀ ਅੱਜ ਮੈਨੂੰ ਡਿਗਰੀ ਮਿਲੀ ਆ। ਤੁਸੀਂ ਦੱਸੋ ਜੀ, ਇਹ ਕਿਹੜੀ ਕਿਤਾਬ ਦੇ ਵਿੱਚ ਲਿਖਿਆ ਹੋਇਆ ਵੀ ਇੱਕ ਬੰਦੇ ਨੇ ਜ਼ਮੀਨ ਵੇਚ ਕੇ ਉਹਨੂੰ ਸਟੱਡੀ ਕਰਾਈ, ਉਹ ਉਸੇ ਸਾਡੇ ਨੰਬਰਾਂ ਤੇ ਜੀ ਪ੍ਰਾਈਵੇਸੀ ਲਾ ਕੇ ਉਹ ਫੋਟੋਆਂ ਪਾਉਂਦੀ ਹੈ ਜੀ।
ਦੋਸਤੋ, ਇਸ ਵਕਤ ਜਖੇਪਲ ਪਿੰਡ ਦੇ ਵਿੱਚ ਖੜ੍ਹਿਆਂਗੇ, ਜਿੱਥੇ ਇੱਕ ਖਬਰ ਬਹੁਤ ਜ਼ਿਆਦਾ ਚੱਲ ਰਹੀ ਹੈ ਤੇਜ਼ੀ ਦੇ ਨਾਲ, ਬਾਹਰ ਵਿਦੇਸ਼ ਭੇਜਣ ਵਾਲੀ ਜੋ ਚੱਲ ਰਿਹਾ ਹੈ ਮਸਲਾ, ਉਹਦੇ ਉੱਤੇ ਗੱਲਬਾਤ ਕਰਦੇ ਹਾਂ, ਜਖੇਪਲ ਪਹੁੰਚਾਂਗੇ। ਹਾਂਜੀ ਮਾਤਾ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬੇਟੇ।
ਹਾਂ, ਸ਼ੁਭ ਨਾਮ ਕੀ ਹੈ ਮਾਤਾ ਜੀ?
ਹਾਂ, ਸਿਮਰਨਜੀਤ ਕੌਰ ਹੈ ਜੀ ਮੇਰਾ ਨਾਮ ਵੀ।
ਠੀਕ ਹੈ ਜੀ।
ਹਾਂ।
ਤੇ ਤੁਹਾਡੇ ਬੇਟੇ ਦਾ ਨਾਮ?
ਕੁਲਵਿੰਦਰ ਸਿੰਘ ਜੀ।
ਕੁਲਵਿੰਦਰ ਸਿੰਘ।
ਪਿੰਡ ਜਖੇਪਲ ਜੀ, ਔਲਖ ਕੋਠੇ ਜੀ।
ਔਲਖ ਕੋਠੇ।
ਹਾਂਜੀ।
ਇਹ ਕੀ ਗੱਲਬਾਤ ਹੋਈ ਹੈ ਜੋ ਆਪਣੇ?
ਹਾਂ, ਬਸ ਗੱਲ ਤਾਂ ਵੀਰ ਜੀ ਇਹੀ ਹੋਈ ਹੈ ਕਿ ਮਤਲਬ ਕਿ ਕੁੜੀ ਦੀ ਸਾਨੂੰ ਦੱਸ ਪਾਈ ਜੀ, ਕੁੜੀ ਦਾ ਮਤਲਬ ਕਿ ਉਹਦੀ ਭੂਆ ਵਿਆਹੀ ਹੋਈ ਹੈ ਜੀ ਆਪਣੇ ਜਖੇਪਲ। ਹਾਂ, ਨਿਰਭੈ ਸਿੰਘ ਨੇ ਜੀ ਇਹ ਰਿਸ਼ਤਾ ਕਰਵਾਇਆ।
ਠੀਕ ਹੈ।
ਸਾਨੂੰ ਇਹ ਕਿਹਾ ਵੀ ਕੁੜੀ ਦੀ ਆਈਲੈਟਸ ਕੀਤੀ ਹੋਈ ਹੈ, ਵੀ ਪੈਸੇ ਤੁਹਾਨੂੰ ਲਾਉਣੇ ਪੈਣਗੇ।
ਜੀ।
ਹਾਂ, ਪੈਸੇ ਜੀ ਮਤਲਬ ਕਿ ਆਪਾਂ ਨੇ ਸਾਰਾ ਖਰਚਾ ਆਪਾਂ ਨੇ ਕੀਤਾ ਜੀ।
ਹਾਂ, ਕੁੜੀ ਦੇ ਬੈਂਡ ਆਏ ਹੋਏ ਸੀਗੇ, ਸਾਨੂੰ ਵਧੀਆ ਲੱਗਿਆ, ਸਾਨੂੰ ਦਿਖਾਇਆ ਜੀ। ਸਾਡੇ ਘਰ ਜਦੋਂ ਦੇਖਣ ਆਏ ਜੀ ਬੇਟੇ ਨੂੰ, ਤਾਂ ਜੀ ਉਹ ਦੋ ਜਾਣੇ ਦੋਨੇ ਪਿਓ ਉਹਦਾ ਭਰਾ ਕੁੜੀ ਦਾ ਤੇ ਮਤਲਬ ਕਿ ਉਹਦਾ ਡੈਡੀ ਹੀ ਆਏ ਜੀ ਦੇਖਣ, ਤੀਜਾ ਬੰਦਾ ਕੋਈ ਦੇਖਣ ਨਹੀਂ ਆਇਆ। ਨਾਲ ਨਿਰਭੈ ਸਿੰਘ ਸੀਗਾ ਜੀ ਨਾਲ। ਪਹਿਲੀ ਵਾਰ ਦੇਖ ਕੇ ਜੀ ਹਾਂ ਕਰ ਗਏ, ਜਿਵੇਂ ਕਿ ਜੀ ਉਹਨਾਂ ਦੀ ਪਲੈਨਿੰਗ ਸੀ ਵੀ ਸਾਡਾ ਪੈਸੇ ਲਵਾਉਣਾ ਤੇ ਉਹਨਾਂ ਨੇ, ਹਨਾ। ਸਾਨੂੰ ਇਹ ਕਿਹਾ ਹੈਗਾ ਵੀ ਕੁੜੀ ਬਹੁਤ ਸਾਊ ਆ, ਵਧੀਆ, ਵੀ ਤੁਹਾਡੇ ਬਾਰੇ ਸੋਚੂਗੀ ਜਾ ਕੇ ਬਾਹਰ, ਵੀ ਵਧੀਆ ਪਰਿਵਾਰ ਆ। ਸਾਨੂੰ ਨਹੀਂ ਪਤਾ ਜੀ ਵੀ ਉਹ ਐਡੇ ਧੋਖੇਬਾਜ਼ ਬੰਦੇ ਨੇ ਵੀ ਸਾਡੇ ਨਾਲ ਉਹਨਾਂ ਨੇ ਠੱਗੀ ਲਾਉਣੀ ਹੈਗੀ। ਹਾਂਜੀ।
ਆਨੰਦ ਕਾਰਜ ਹੋਏ ਹੋਏ ਨੇ ਜੀ?
ਹਾਂਜੀ, ਆਨੰਦ ਕਾਰਜ ਹੋਏ ਨੇ ਜੀ 17 ਜੂਨ 2023 ਜੀ।
2023?
ਹਾਂਜੀ।
17 ਜੂਨ।
ਹਾਂਜੀ।
ਦਿਖਾਇਓ ਜੀ ਆਨੰਦ ਕਾਰਜ।
ਹਾਂਜੀ, ਆਹ ਸੀਗਾ ਜੀ ਆਨੰਦ ਕਾਰਜ ਵਾਲਾ ਕਾਗਜ਼ ਜੀ। ਹਾਂਜੀ, ਹਾਂਜੀ, ਇਹਨਾਂ ਨੂੰ ਵੀ ਆਨੰਦ ਕਾਰਜਾਂ ਤੋਂ ਵੀ ਕੋਈ ਲੜਕੀ ਜੀ ਇਨਕਾਰ ਕਰ ਰਹੀ ਆ। ਹੁਣ ਮਤਲਬ ਕਿ ਉਹ ਦੂਸਰੇ ਪੱਤਰਕਾਰਾਂ ਕੋਲੇ ਕਹਿ ਰਹੀ ਆ ਉਹ ਜੀ, ਆਪਣੇ ਕਾਲ ਤੇ ਜੀ, ਆਨਲਾਈਨ ਕਾਲ ਤੇ ਕਹਿ ਰਹੀ ਆ ਵੀ ਇਹ ਕਿਹੜਾ ਓਰੀਜਨਲ ਆ ਇਹਨਾਂ ਦਾ।
ਅੱਛਾ ਵੀ।
ਹਾਂ, ਫਰੇਮ ਲਾ ਰਹੀ ਹੈ ਜੀ ਹੁਣ ਜੀ, ਮਤਲਬ ਕਿ ਸਾਈਨ ਹੋਏ ਹੋਏ ਨੇ ਜੀ ਉਹਨਾਂ ਦੇ ਆਪਣੇ, ਜੋ ਆ ਹੁੰਦੇ ਨੇ ਪ੍ਰਧਾਨ ਸਕੱਤਰ ਹੁੰਦੇ ਨੇ, ਖਜ਼ਾਨਚੀ ਹੁੰਦੇ ਨੇ, ਉਹਨਾਂ ਨੇ ਸਭ ਨੂੰ ਗਲਤ ਠਹਿਰਾ ਰਹੀ ਹੈ ਜੀ। ਉਪਲੀ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਆਨੰਦ ਕਾਰਜ ਹੋਏ ਨੇ, ਸਾਰੀਆਂ ਚੀਜ਼ਾਂ ਨੂੰ ਗਲਤ ਕਹਿ ਰਹੀ ਹੈ ਜੀ ਸਿਮਰਨਜੀਤ ਕੌਰ।
ਤੇ ਆਨੰਦ ਕਾਰਜ ਜਦੋਂ ਹੋਏ ਨੇ, ਉਹ ਤੁਹਾਡੇ ਲਈ ਵੀਡੀਓ ਵਗੈਰਾ ਹੋਊ?
ਹਾਂਜੀ, ਹੈਗੀ ਹੈ ਜੀ ਸਾਡੇ ਕੋਲ ਵੀਡੀਓ ਜੀ। ਹਾਂਜੀ।
ਕਾਰਜਾਂ ਦੀ?
ਹਾਂਜੀ, ਹਾਂਜੀ, ਹੈਗੀ ਹੈ ਜੀ।
ਤੇ ਆਨੰਦ ਕਾਰਜ ਵਿਆਹ ਤੋਂ ਕਿੰਨਾ ਸਮਾਂ ਪਹਿਲਾਂ ਹੋਏ ਸੀਗੇ?
ਮਤਲਬ ਕਿ ਆਨੰਦ ਕਾਰਜ ਹੋਏ ਨੇ ਜੀ 17 ਜੂਨ ਨੂੰ ਹੋਏ ਨੇ ਤੇ 17 ਜੂਨ 2023 ਜੀ।
ਠੀਕ ਹੈ।
ਹਾਂਜੀ, ਉਹ ਆਈ ਸਾਡੇ ਘਰ ਜੀ, ਮਤਲਬ ਕਿ ਬਾਹਰ ਜਾਣ ਤੋਂ, ਵੀਜ਼ੇ ਆਏ ਤੋਂ 6 ਦਿਨ ਪਹਿਲਾਂ ਜੀ।
6 ਦਿਨ ਪਹਿਲਾਂ?
ਹਾਂਜੀ, ਹਾਂ, 26 ਜੂਨ ਨੂੰ ਆਈ ਹੈ ਜੀ, ਆਪਣੀ 26 ਅਗਸਤ ਨੂੰ ਆਈ ਹੈ ਜੀ ਸਾਡੇ ਘਰ।
26 ਅਗਸਤ ਨੂੰ ਆਈ ਹੈ।
ਹਾਂਜੀ।
ਤੇ ਕਦ ਨੂੰ ਗਈ ਹੈ ਬਾਹਰ?
ਬਾਹਰ ਗਈ ਹੈ ਜੀ 31 ਅਗਸਤ ਨੂੰ ਜੀ।
31 ਅਗਸਤ?
ਹਾਂ, 31 ਅਗਸਤ ਨੂੰ ਗਈ ਜੀ। ਮੈਂ ਜੂਨ ਤੋਂ ਲਾ ਕੇ ਲਾ ਲਓ, ਜੂਨ, ਜੁਲਾਈ ਜੀ, 2-2.5 ਮਹੀਨਿਆਂ 'ਚ ਸਾਰੀਆਂ ਸ਼ਾਪਿੰਗਾਂ ਕੀਤੀਆਂ, ਬੇਟੇ ਨਾਲ ਗਈ ਜੀ, ਸਾਰਾ ਕੁਝ ਕੀਤਾ ਜੀ। ਹਾਂ, ਹੁਣ ਜੀ ਇਨਕਾਰ ਕਰ ਰਹੀ ਹੈ ਹਰ ਇੱਕ ਗੱਲ ਤੋਂ, ਮਤਲਬ ਕਿ ਜੋ ਵੀ ਆਪਾਂ ਨੇ ਸ਼ਾਪਿੰਗ ਕਰਵਾਈ, ਉਹਨੂੰ ਸਾਰਾ ਕੁਝ ਕਰਵਾਇਆ, ਸਾਰੀਆਂ ਚੀਜ਼ਾਂ ਕਹਿ ਰਹੀ ਹੈ ਕਿ ਤੁਸੀਂ ਨੇ ਮੇਰਾ ਕੀਤਾ ਕੀ ਹੈ ਜੀ।
ਇਹ ਕਿਹੜੇ ਦੇਸ਼ 'ਚ ਭੇਜੀ ਹੈ ਤੁਸੀਂ?
ਇਸੇ ਕੈਨੇਡਾ 'ਚ ਜੀ।
ਕੈਨੇਡਾ।
ਬਰੈਂਪਟਨ 'ਚ ਰਹਿ ਰਹੀ ਹੈ ਜੀ।
ਠੀਕ ਹੈ।
ਹਾਂਜੀ।
ਕੀ ਨਾਮ ਹੈ ਨੂੰਹ ਦਾ?
ਸਿਮਰਨਜੀਤ ਕੌਰ ਜੀ।
ਸਿਮਰਨਜੀਤ ਕੌਰ।
ਹਾਂਜੀ। ਰਜਿਸਟਰੀ ਆ ਮਤਲਬ ਕਿ ਵਾਹਣ ਦੀ ਜੀ।
ਵਾਹਣ ਕਿਵੇਂ?
ਮਤਲਬ ਕਿ ਆਪਾਂ ਨੇ ਜ਼ਮੀਨ ਵੇਚ ਕੇ ਭੇਜਿਆ ਜੀ ਉਹਨੂੰ।
ਅੱਛਾ, ਜ਼ਮੀਨ ਵੇਚ ਕੇ ਭੇਜਿਆ ਹੈ?
ਹਾਂਜੀ, ਹਾਂਜੀ, ਜ਼ਮੀਨ ਵੇਚ ਕੇ ਭੇਜਿਆ ਜੀ।
ਕੁੱਲ ਕਿੰਨੀ ਜ਼ਮੀਨ ਆਪਣੇ ਕੋਲੇ?
ਹਾਂਜੀ, ਸਾਡੇ ਕੋਲੇ 3-2.5 ਕਿੱਲੇ ਨੇ ਜੀ।
3 ਕਿੱਲੇ ਨੇ?
ਹਾਂਜੀ, 3-2.5 ਕਿੱਲੇ ਨੇ ਜੀ।
ਕਿੰਨੀ ਵਿਕ ਗਈ?
ਹਾਂ, ਆਪਣਾ 1 ਕਿੱਲਾ ਵਿਕ ਗਿਆ ਜੀ।
1 ਕਿੱਲਾ ਵਿਕ ਗਿਆ, ਡੂਢ ਰਹਿ ਗਿਆ?
ਹਾਂਜੀ, ਡੂਢ ਰਹਿ ਗਿਆ ਜੀ। ਸਾਰੇ ਮਤਲਬ ਕਿ ਉਹਦੇ ਡੈਡੀ ਦੇ ਅਕਾਊਂਟ ਦੇ ਵਿੱਚ ਫੀਸਾਂ ਪਾਈਆਂ ਜੀ ਆਪਾਂ ਨੇ। ਹਾਂਜੀ, ਆਹ 5,70,000 ਜੀ ਉਹਦੇ ਡੈਡੀ ਦੇ ਅਕਾਊਂਟ 'ਚ ਪਾਇਆ ਤੇ ਮਤਲਬ ਕਿ ਜੀ ਆਹ ਇੱਕ ਸਿਮਰਨਜੀਤ ਦੇ ਅਕਾਊਂਟ 'ਚ ਪਾਏ ਜੀ 6.5 ਲੱਖ ਰੁਪਇਆ ਜੀ। ਉਹ ਦੂਸਰੀ ਉੱਧਰ ਪਈ ਹੈ ਜੀ। ਕਿਹੜਾ ਕਿਹੜਾ ਪ੍ਰੂਫ ਦਿਖਾਈ ਜਾਈਏ ਜੀ ਤੁਹਾਨੂੰ ਹਰ ਰੋਜ਼? ਆ ਜੀ ਮਤਲਬ ਕਿ ਟਿਕਟ ਤੋਂ ਉਹ ਇਨਕਾਰ ਕਰ ਰਹੇ ਨੇ ਵੀ 1,85,000 ਦੀ ਟਿਕਟ ਨਹੀਂ। ਆ ਜੀ ਬਰਨਾਲੇ ਤੋਂ ਅਸੀਂ ਟਿਕਟ ਕਰਵਾਈ ਆ, ਪਤਾ ਕਰ ਸਕਦੇ ਹੋ ਜੀ ਤੁਸੀਂ। ਸਾਡੀ ਡਿਟੇਲ ਲਿਖੀ ਹੋਈ ਹੈ ਜੀ, ਜਿਹੜੀ ਕਿ ਅਸੀਂ ਉਪਲੀ ਪੰਚਾਇਤ ਕੋਲੇ 8 ਤੋਂ 10 ਵਾਰੀ ਜਾ ਕੇ ਜੀ ਅਸੀਂ ਪੰਚਾਇਤ ਨੂੰ ਉਹਨਾਂ ਦੀਆਂ ਮਿੰਨਤਾਂ ਕੀਤੀਆਂ ਜੀ, ਮਤਲਬ ਕਿ ਸਾਬਕਾ ਸਰਪੰਚ, ਉਹਨਾਂ ਨੇ ਸਾਡੀ ਇੱਕ ਨਹੀਂ ਜੀ ਸੁਣੀ ਹੈਗੀ, ਉਲਟਾ ਜੀ ਉਹਨਾਂ ਦਾ ਸਾਥ ਦਿੰਦੇ ਰਹੇ ਨੇ। ਆਹ ਸਾਡੇ ਸਾਰੇ ਸਬੂਤਾਂ ਨੂੰ ਜੀ ਝੂਠਾ ਸਾਬਤ ਕਰਨ ਤੇ ਲੱਗੇ ਹੋਏ ਨੇ ਜੀ। ਉਹ ਮਜਬੂਰਨ ਜੀ ਕਾਨੂੰਨ ਦਾ ਸਹਾਰਾ ਲੈਣਾ ਪਿਆ ਜੀ।
ਤੇ ਹੁਣ
ਪ੍ਰਸ਼ਾਸਨ ਸਾਡੀ ਬਹੁਤ ਵਧੀਆ ਸੁਣ ਰਿਹਾ ਜੀ, ਉਹਨਾਂ ਤੇ ਪਰਚਾ ਵੀ ਦਰਜ ਹੋ ਗਿਆ ਤੇ ਉਹਨਾਂ ਨੂੰ ਅਰੈਸਟ ਵੀ ਕਰੂਗੀ ਜੀ। ਕਾਨੂੰਨ ਸਾਡੀ ਬਹੁਤ ਸੁਣ ਰਹੀ ਹੈ ਜੀ।
ਮੈਂ ਤੁਹਾਡੇ ਪਿੰਡ ਦੀ ਜਖੇਪਲ ਦੀ ਪੰਚਾਇਤ ਗਈ ਸੀ ਤੁਹਾਡੇ ਨਾਲ?
ਹਾਂਜੀ, ਇਹਨਾਂ ਦੀ ਵੀ ਇੱਕ ਨਹੀਂ ਸੁਣੀ। ਹਾਂਜੀ, ਜਖੇਪਲ ਦੀ ਪੰਚਾਇਤ ਗਈ ਹੈ ਉਹਨਾਂ ਦੀ, ਉਹਨਾਂ ਨੇ ਇੱਕ ਨਹੀਂ ਸੁਣੀ ਜੀ। ਸਾਡੇ ਪਿੰਡ ਨੇ ਸਾਡਾ ਪੂਰਾ ਸਾਥ ਦਿੱਤਾ ਜੀ। ਹਾਂਜੀ।
ਤੇ ਹੁਣ ਅਸੀਂ ਪ੍ਰਸ਼ਾਸਨ ਤੋਂ ਕੀ ਚਾਹੁੰਦੇ ਹੋ?
ਅਸੀਂ ਪ੍ਰਸ਼ਾਸਨ ਤੋਂ ਇਹੀ ਚਾਹੁੰਦੇ ਹਾਂ ਵੀ ਜੀ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤੇ ਕੁੜੀ ਨੂੰ ਜੀ ਉੱਥੋਂ ਡਿਪੋਰਟ ਕੀਤਾ ਜਾਵੇ ਜੀ। ਜੋ ਜੀ ਮੇਰੇ ਬੇਟੇ ਨੂੰ ਹੁਣ ਵੀ ਧਮਕੀਆਂ ਦਿੰਦੀ ਹੈ ਜੀ ਵੀ ਮੈਂ ਤੇਰਾ ਉਹ ਕਰ ਦੂੰ, ਆਹ ਕਰ ਦੂੰ, ਮੇਰੇ ਬੱਚੇ ਤੇ ਜੀ ਨਸ਼ੇ ਦੇ ਗਲਤ ਇਲਜ਼ਾਮ ਲਾ ਰਹੀ ਹੈ ਜੀ। ਜੀ ਸਾਨੂੰ ਜੀ ਹੁਣ ਉਹਨਾਂ ਤੋਂ ਫੁੱਲ ਖਤਰਾ ਜੀ, ਸਾਨੂੰ ਮਤਲਬ ਕਿ ਉਹ ਸਰੇਆਮ ਫਿਰਦੇ ਨੇ, ਉਹ ਅਰੈਸਟ ਕੀਤੇ ਜਾਣ ਜੀ। ਸਾਡੀ ਜਾਨ ਨੂੰ ਖਤਰਾ ਜੀ, ਮੇਰੇ ਬੇਟੇ ਦੀ ਜਾਨ ਨੂੰ, ਕਿਉਂ ਜੀ ਉਹ ਬਾਹਰ ਅੰਦਰ ਰਹਿੰਦਾ ਜਾਂਦਾ ਆਪਦੇ ਕੰਮ ਲਈ, ਸੋ ਕੋਈ ਵੀ ਕੰਮ ਸਿੱਖਦਾ ਕਰਦਾ ਰਹਿੰਦਾ ਜੀ। ਤੇ ਜੀ ਆਪਣੇ ਕੈਫੇ ਖੋਲ੍ਹਿਆ ਹੋਇਆ ਸੀਗਾ ਉਹਦੇ ਫਰੈਂਡ ਦਾ ਜੀ, ਉੱਥੇ ਲੱਗੇ ਹੋਏ ਸੀ, ਉਹਨਾਂ ਨੂੰ ਖਤਰਾ ਜੀ। ਅਸੀਂ ਆਪਣਾ ਕੈਫੇ ਵੀ ਬੰਦ ਕਰਤਾ ਜੀ ਸੰਗਰੂਰ ਦੇ ਵਿੱਚੋਂ ਜੀ। ਸਾਨੂੰ ਧਮਕੀਆਂ ਦਿੱਤੀਆਂ ਗਈਆਂ ਨੇ ਜੀ, ਮੇਰੇ ਬੇਟੇ ਨੂੰ ਅਣਜਾਣ ਨੰਬਰਾਂ ਤੋਂ ਧਮਕੀਆਂ ਦਿੰਦੇ ਨੇ ਜੀ।